ਦਾ ਇੱਥੋਂ ਦਾ ਐਸਡੀਐਮ, ਇੱਥੋਂ ਦਾ ਐਮਐਲਏ ਸੁਖਬੀਰ ਖੰਨਾ, ਪੰਜਾਬ ਸਰਕਾਰ, ਜਿਹੜਾ ਕਿ ਸਰਕਾਰ ਦਾ ਵਤੀਰਾ ਕੀ ਹੈ? ਪਹਿਲਾਂ, ਅੱਜ ਤੋਂ ਪਹਿਲਾਂ ਇੱਕ ਮੁੱਖ ਮੰਤਰੀ ਹੋਇਆ ਬੁੱਚੜ ਬੇਅੰਤ ਸਿੰਘ, ਉਸ ਤੋਂ ਬਾਅਦ ਦੂਜਾ ਮੁੱਖ ਮੰਤਰੀ ਬੁੱਚੜ ਭਗਵੰਤ ਮਾਨ ਹੈ, ਜਿਨ੍ਹਾਂ ਨੇ ਉਹਨਾਂ ਨੇ ਮੁੰਡੇ ਚੱਕ ਚੱਕ ਮਾਰੇ, ਇਹਨਾਂ ਨੇ ਨਸ਼ਿਆਂ ਨਾਲ ਤੇ ਕਿਸਾਨਾਂ ਨੂੰ ਐਮਰਜੈਂਸੀ ਵਰਗਾ ਮਾਹੌਲ ਬਣਾਇਆ ਹੋਇਆ ਹੈ। ਤੇ ਦੂਜੇ ਪਾਸੇ, ਹਾਂਜੀ,
ਕਿੰਨੇ ਕਿੰਨੇ ਕਿਸਾਨ ਨੇ ਆਉਣ ਤੁਹਾਡੇ ਕੋਲੇ?
ਹੁਣ ਸਾਡੇ ਕੋਲੇ ਬਿਆਸੀ ਕਿਸਾਨ ਹੈ ਜੀ ਜੇਲ੍ਹ ਦੇ ਵਿੱਚ, ਜਿਹੜੇ ਕਿ ਹੁਣ ਅਸੀਂ ਅੱਜ ਆਏ ਆ ਪੰਤਾਲੀ ਕਿਸਾਨਾਂ 'ਚ ਤਰੀਕ ਤੇ ਆਏ ਆ। ਦੇਖੋ, ਦੋ ਗੱਡੀਆਂ ਦੇ ਵਿੱਚ ਕਿਸਾਨਾਂ ਨੂੰ ਹੱਥ ਕੜੀਆਂ ਲੱਗੀਆਂ ਹੋਈਆਂ ਤੇ ਬਾਹਰੋਂ ਲੌਕ ਕੀਤਾ ਹੋਇਆ ਵੀ ਕਿੱਡੇ ਕੁ ਵੱਡੇ ਗੈਂਗਸਟਰ ਆ ਇਹ। ਦੱਸੋ ਕੀ ਦੇਸ਼ ਵਿਰੋਧੀ ਹੈ? ਦੇਸ਼ ਵਿਰੋਧੀ ਤਾਕਤਾਂ ਜਿਹੜੀ ਹੈਗੀ ਆ ਆਮ ਪਾਰਟੀ ਹੈ, ਜਿਨ੍ਹਾਂ ਨੇ ਕਿ ਪਿੰਡ ਦੇ ਵਿੱਚ ਦੀ ਸੀਵਰੇਜ ਕੱਢਣ ਵਾਸਤੇ ਪਿੰਡ ਦੇ ਘੰਟੇ ਦੇ ਸਾਹ ਲਿਆਂਦੇ ਪਏ ਆ ਤੇ ਅੱਜ ਕਿਸਾਨਾਂ ਨੂੰ ਡੱਟਿਆ ਹੈ। ਤਰੀਕ ਤੇ ਲਿਆਉਂਦੇ ਆ, ਇੱਥੋਂ ਦਾ ਐਸਡੀਐਮ ਤਰੀਕ ਨਹੀਂ ਪਾਉਂਦਾ ਉੱਥੋਂ ਦੀ। ਤਰੀਕ ਤੇ ਲਿਆ ਕੇ ਤਰੀਕ ਤੇ ਲਿਆ ਕੇ ਇਹਦੇ ਗੱਡੀਆਂ ਦੇ ਵਿੱਚ ਬਾਹਰੋਂ ਲੌਕ ਕਰਿਆ ਤੇ ਅੰਦਰ ਹੱਥ ਕੜੀਆਂ ਮਾਰੀਆਂ ਹੋਈਆਂ। ਦੇਖੋ, ਇਹ ਹਾਲਾਤ ਬਣਾਈ ਆ ਅੱਜ ਇੱਥੋਂ ਦੀ ਸਰਕਾਰ ਨੇ, ਜਿਹੜੇ ਕਹਿੰਦੇ ਆ ਵੀ ਅੱਜ ਸੱਥਾਂ ਤੋਂ ਚੱਲਣ ਵਾਲੀ ਸਰਕਾਰ ਹੈ, ਅੱਜ ਕਿਸਾਨਾਂ ਦੇ ਉੱਤੇ ਐਮਰਜੈਂਸੀ ਲੱਗੀ ਹੋਈ ਆ।
ਠੀਕ ਹੈ ਜੀ, ਠੀਕ ਹੈ।
ਅੱਜ ਭੁੱਖ ਹੜਤਾਲ ਹੈ ਕਿਹੜੀ ਅੱਜ ਤੋਂ ਬਿਆਸੀ ਦੇ ਬਿਆਸੀ ਬੰਦਿਆਂ ਨੇ ਸ਼ੁਰੂ ਕਰੀ ਹੋਈ ਹੈ।
ਹੱਥ ਤਾਂ ਚੱਕੀ।
ਲੋਕੋ, ਉੱਠੋ ਤੇ ਆਪਣੇ ਹੱਕ ਮੰਗੋ, ਕਿਉਂਕਿ ਹੱਕ ਮੰਗੇ ਬਿਨਾਂ ਇਹਨਾਂ ਨੇ ਨਹੀਂ ਦੇਣਗੇ। ਸੋ ਸਾਰੇ ਵੀਰਾਂ ਨੂੰ, ਕਿਸਾਨਾਂ ਨੂੰ, ਦੁਕਾਨਦਾਰਾਂ ਨੂੰ, ਅਸੀਂ ਸਾਰੀ ਪਬਲਿਕ ਨੂੰ ਕਹਿੰਦੇ ਆ ਵੀ ਇਕੱਠੇ ਹੋ ਤੇ ਇਸ ਗੰਦੀ ਸਰਕਾਰ ਦੇ ਖਿਲਾਫ ਆਵਾਜ਼ ਉਠਾਓ, ਤਾਂ ਜੋ ਆਪਾਂ ਇਹਨਾਂ ਤੋਂ ਆਪਣੇ ਹੱਕ ਲੈ ਸਕੀਏ।
ਨਾਰੇ ਲਾ ਦਿਓ।
ਇਹ ਪਾਰਟੀ ਖੁਦ ਧਰਨਿਆਂ ਚੋਂ ਨਿਕਲੀ ਹੈਗੀ।
ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਇੱਥੋਂ ਦਾ ਘਟੀਆ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਇੱਥੋਂ ਦਾ ਘਟੀਆ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕੀ ਕਰਨਗੇ ਜੇਲ੍ਹਾਂ ਥਾਣੇ? ਕੀ ਕਰਨਗੇ ਜੇਲ੍ਹਾਂ ਥਾਣੇ? ਹੱਕਾਂ ਲਈ ਜੋ ਲੜਦੇ ਲੋਕ, ਹੱਕਾਂ ਲਈ ਜੋ ਲੜਦੇ ਲੋਕ, ਹੱਕਾਂ ਲਈ ਜੋ ਲੜਦੇ ਲੋਕ। ਪੰਜਾਬ।